ਵੀ ਲੋਕਾਂ ਵੱਲੋਂ ਹੁੰਗਾਰਾ ਦਿੱਤਾ ਜਾ ਰਿਹਾ ਹੈ, ਜਿਹੜੀਆਂ ਉਹਨਾਂ ਵੱਲੋਂ ਮਸਲੇ ਪੇਸ਼ ਕੀਤੇ ਜਾ ਰਹੇ ਨੇ, ਪੁਲਿਸ ਵੱਲੋਂ ਕੀ ਕੀ ਕੀਤਾ ਜਾਵੇਗਾ ਉਸ ਮਾਮਲੇ 'ਚ?
ਦੇਖੋ ਜੀ, ਸੰਪਰਕ ਮੁਹਿੰਮ ਦੇ ਵਿੱਚ ਜਿਹੜੀਆਂ ਸਾਡੀਆਂ ਮੀਟਿੰਗਾਂ ਦਾ ਸਿਲਸਿਲਾ ਚੱਲ ਰਿਹਾ ਹੈ, ਸਾਡਾ ਮਤਲਬ ਇਹ ਕਿ ਜਿਹੜੇ ਲੋਕਾਂ ਨੂੰ ਇਲਾਕੇ ਦੇ ਵਿੱਚ ਮੁਸ਼ਕਲਾਂ ਨੇ, ਉਹਨਾਂ ਮੁਸ਼ਕਲਾਂ ਨੂੰ ਸੁਣ ਕੇ ਪਹਿਲ ਦੇ ਆਧਾਰ ਤੇ ਹੱਲ ਕਰੀਏ, ਉਹ ਪੁਲਿਸ ਕਰ ਰਹੀ ਹੈ। ਪਲੱਸ ਜਿਹੜੇ ਹੋਰ ਲੋਕ ਕੋਈ ਨਸ਼ੇ ਬਾਰੇ ਗੱਲ ਕਰਦੇ ਨੇ, ਉਹਨਾਂ ਲੋਕਾਂ ਨੂੰ ਵੀ ਨਾਲ ਜੁੜਨ ਦੀ ਜ਼ਰੂਰਤ ਹੈ, ਤਾਂ ਕਿ ਸਾਰੇ ਜਣੇ ਇਕੱਠੇ ਹੋ ਕੇ, ਚਾਹੇ ਉਹਦੇ 'ਚ ਪ੍ਰੈਸ ਦਾ ਰੋਲ ਹੈ, ਪੁਲਿਸ ਦਾ ਹੈਗਾ, ਪਬਲਿਕ ਦਾ, ਉਹ ਇਕੱਠੇ ਹੋ ਕੇ ਸਾਰੇ ਉਹਦੇ 'ਚ ਹੰਭਲਾ ਮਾਰੀਏ ਤੇ ਜਿਹੜਾ ਨਸ਼ਾ ਆਪਾਂ ਖਤਮ ਕਰੀਏ। ਤੇ ਜਿਹੜੇ ਲੋਕ ਅੱਗੇ ਆ ਕੇ ਨਾਲ ਸਾਨੂੰ ਸਪੋਰਟ ਕਰਦੇ ਨੇ, ਅਸੀਂ ਉਹਨਾਂ ਦੇ ਨਾਂ ਹਮੇਸ਼ਾ ਸੀਕ੍ਰੇਟ ਰੱਖਾਂਗੇ। ਉਹਨਾਂ ਨੂੰ ਇਹ ਕਹਿੰਦੇ ਆ ਕਿ ਸਾਨੂੰ ਇਤਲਾਹ ਦਿਓ, ਜਿਹੜੀ ਸਪਲਾਈ ਲਾਈਨ ਹੈ ਉਹਨਾਂ ਨੂੰ ਤੋੜੀਏ, ਤਾਂ ਕਿ ਜਿਹੜਾ ਆਪਾਂ ਚੰਗਾ ਨਰੋਆ ਸਮਾਜ ਸਿਰਜ ਸਕੀਏ। ਇਸ ਤੋਂ ਸਿਵਾਏ ਲੋਕਾਂ ਨੇ ਟ੍ਰੈਫਿਕ ਰੂਲਸ ਦੀ ਗੱਲ ਕੀਤੀ ਹੈ। ਮੈਂ ਉਹ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਸ਼ੁਰੂ ਤੋਂ ਹੀ ਆਪਣੇ ਬੱਚਿਆਂ ਨੂੰ ਟ੍ਰੈਫਿਕ ਰੂਲਸ ਬਾਰੇ ਦੱਸਣ, ਕੋਈ ਕਾਨੂੰਨ ਦੀ ਉਲੰਘਣਾ ਨਾ ਕਰੇ। ਇਹਦੇ 'ਚ ਲੋਕਾਂ ਦੀ ਹੀ ਸੇਫਟੀ, ਉਹਨਾਂ ਬੱਚਿਆਂ ਦੀ ਸੇਫਟੀ, ਉਹਨਾਂ ਪਰਿਵਾਰਾਂ ਦੀ ਹੀ ਸੇਫਟੀ ਹੈ। ਜੇਕਰ ਅਸੀਂ ਉਲੰਘਣਾ ਕਰਾਂਗੇ ਤੇ ਕਿਤੇ ਕੋਈ ਮਿਸ ਹੈਪਨਿੰਗ ਹੋ ਜਾਂਦੀ ਹੈ, ਕਿਤੇ ਕੋਈ ਐਕਸੀਡੈਂਟ ਹੋ ਜਾਂਦਾ ਹੈ, ਤਾਂ then ਜਿਹੜੀ ਜਾਨ ਵੀ ਜਾਂਦੀ ਹੈ। ਸੋ ਜੇਕਰ ਅਸੀਂ ਟ੍ਰੈਫਿਕ ਰੂਲਸ ਨੂੰ ਫੋਲੋ ਕਰਾਂਗੇ ਤਾਂ ਜਿਹੜੀ ਇਹ ਕੋਈ ਮੁਸ਼ਕਲ ਉਹ ਨਹੀਂ ਆਏਗੀ, ਉਹਦੇ 'ਚ ਹਾਦਸਿਆਂ ਤੋਂ ਬਚਿਆ ਜਾ ਸਕਦਾ।
ਸਰ, ਖਾਸ ਤੌਰ ਤੇ ਸਕੂਲਿੰਗ ਟਾਈਮ ਨੂੰ ਲੈ ਕੇ ਸਮੱਸਿਆ ਜ਼ਰੂਰ ਜ਼ਾਹਿਰ ਕੀਤੀ ਗਈ ਹੈ। ਉਸ ਵਕਤ ਕੋਈ ਕੈਂਪ ਵਗੈਰਾ ਲਗਾਇਆ ਜਾਏਗਾ ਜਾਂ ਸਪੈਸੀਫਾਈ ਚੈਕਿੰਗ ਕੀਤੀ ਜਾਵੇਗੀ ਜਿਹੜੀ ਟ੍ਰੈਫਿਕ ਹੋ ਜਾਂਦੀ ਹੈ, ਕਿਉਂਕਿ ਅ, ਕਈ ਨਾਬਾਲਗ ਵੀ ਇਸ ਵਕਤ ਕਈ ਵਾਰ ਦੇਖੇ ਗਏ ਆ ਚਲਾਉਂਦੇ ਹੋਏ?
ਇਹਦੇ 'ਚ ਮੈਂ ਐਸਐਸਪੀ ਸਾਹਿਬ ਨੂੰ ਕਹਾਂਗਾ ਕਿ ਇਹ ਜਿਹੜੇ ਸਕੂਲਾਂ ਦੇ ਟਾਈਮਿੰਗਸ ਬਾਰੇ ਜਿਹੜੇ ਹੈ ਨੇ ਗੱਲਬਾਤ ਕਰਨ ਲਈ, ਉਹ ਡੀਸੀ ਸਾਹਿਬ ਨਾਲ ਗੱਲ ਕਰ ਲੈਣ, ਪਲੱਸ ਇਹ ਸਕੂਲਾਂ ਦੇ ਪ੍ਰਿੰਸੀਪਲਾਂ ਨਾਲ ਜਿਹੜੀ ਮੀਟਿੰਗ ਕਰ ਲੈਣਗੇ ਕਿ ਜਿੱਥੇ ਪੰਜ ਸੱਤ ਮਿੰਟ ਅੱਗੇ ਪਿੱਛੇ ਜਿਹੜਾ ਹੋ ਜਾਵੇ। ਬਾਕੀ ਜਿਹੜੇ ਬੱਚੇ ਨਾਬਾਲਗ ਜਿਹੜੇ ਟ੍ਰੈਫਿਕ ਰੂਲਸ ਦੀ ਉਲੰਘਣਾ ਕਰਦੇ ਨੇ, ਜਿਹੜਾ ਤੁਹਾਡਾ ਕੁਐਸਚਨ ਹੈ, ਇਹਦੇ 'ਚ ਤੁਹਾਨੂੰ ਪਤਾ ਕਿ ਜੁਰਮਾਨਾ ਬਹੁਤ ਜ਼ਿਆਦਾ ਹੋ ਗਿਆ। ਇਹਦੇ 'ਚ ਪੇਰੈਂਟਸ ਵੀ ਨਾਲ ਉਹਨੇ ਜ਼ਿੰਮੇਵਾਰ ਹੋਣਗੇ ਔਰ ਉਹਨਾਂ ਤੇ ਵੀ ਨਾਲ ਜਿਹੜਾ ਐਕਸ਼ਨ ਹੋਏਗਾ। ਪੇਰੈਂਟਸ ਨੂੰ ਆਪਣੇ ਬੱਚੇ ਨੂੰ ਪ੍ਰੋਪਰ ਗਾਈਡ ਕਰਨਾ ਬਣਦਾ। ਔਰ ਦੱਸੋ।
ਡੀਆਈ ਸਾਹਿਬ।